ਸਾਰੀਆਂ ਭੈਣਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੇ ਬਹੁਤ ਪਿਆਰੇ ਸੋਹਣੇ ਕਾਟਨ ਦੇ ਸੂਟ ਹਨ, ਜਿਨ੍ਹਾਂ ਦੇ ਨਾਲ ਐਮਬੋਇਡਰੀ, ਨੈਕ ਐਮਬੋਇਡਰੀ ਹੈ ਤੇ ਪ੍ਰਿੰਟਡ ਸੂਟ ਹੈ। ਇਸੇ ਤਰ੍ਹਾਂ ਇਹਨਾਂ ਸੂਟਾਂ ਦੇ ਨਾਲ ਪ੍ਰਿੰਟਡ ਦੁਪੱਟੇ ਬਣੇ ਹੋਏ ਹਨ ਤੇ ਨਾਲ ਪ੍ਰਿੰਟਡ ਸ਼ਰਟਾਂ ਹਨ। ਇਸੇ ਤਰ੍ਹਾਂ ਹੀ ਵਰਕ ਦੇ ਕੀਤੇ ਜਾਂ ਨੈਕ ਡਿਜ਼ਾਈਨ ਸੂਟ, ਬਹੁਤ ਸੋਹਣੇ ਪਿਆਰੇ ਪਿਆਰੇ ਸੂਟ ਤੁਹਾਨੂੰ ਮਿਲਣਗੇ। ਜੇਕਰ ਤੁਹਾਨੂੰ ਕੋਈ ਵੀ ਸੂਟ ਵਧੀਆ ਲੱਗਦਾ ਹੈ ਤਾਂ ਉਹਦੀ ਪਿਕ ਸੈਂਡ ਕਰਕੇ ਤੁਸੀਂ ਸਾਡੇ ਕੋਲ WhatsApp 'ਤੇ ਉਹਦੇ ਬਾਰੇ ਪੁੱਛ ਸਕਦੇ ਹੋ, ਤੁਹਾਨੂੰ ਸਾਰਾ ਮੈਂਸ਼ਨ ਕੀਤਾ ਜਾਏਗਾ। ਜੇਕਰ ਤੁਹਾਨੂੰ ਕੋਈ ਵੀ ਸੂਟ ਵਧੀਆ ਲੱਗਦਾ ਹੈ ਤਾਂ ਤੁਸੀਂ ਸਾਡੀ ਵੀਡੀਓ ਨੂੰ ਪਲੀਜ਼ ਲਾਈਕ ਤੇ ਸਬਸਕ੍ਰਾਈਬ ਕਰਿਆ ਕਰੋ। ਇਹ ਮਸਲੀਨ ਦੇ ਸੂਟ ਹਨ ਅਤੇ ਇਹਨਾਂ ਦੇ ਨਾਲ ਬਹੁਤ ਸੋਹਣੇ ਦੁਪੱਟੇ ਬਣੇ ਹੋਏ ਹਨ ਤੇ ਬਾਟਮ ਐਮਬੋਇਡਰੀ ਅਤੇ ਸ਼ਰਟ ਹੈ, ਸ਼ਰਟ ਦੇ ਨਾਲ ਪ੍ਰਿੰਟਡ ਦੁਪੱਟਾ ਹੈ ਅਤੇ ਇਸੇ ਤਰ੍ਹਾਂ ਹੀ ਪ੍ਰਿੰਟਡ ਸ਼ਰਟਾਂ ਦੇ ਨਾਲ ਬਹੁਤ ਸੋਹਣੇ ਸੂਟ ਮਿਲਦੇ ਹਨ। ਜੇਕਰ ਤੁਹਾਨੂੰ ਕੋਈ ਵੀ ਸੂਟ ਚਾਹੀਦਾ ਹੈ ਤਾਂ ਪਲੀਜ਼ ਸਾਡੇ ਨੀਚੇ ਦਿੱਤੇ ਹੋਏ ਨੰਬਰ 'ਤੇ ਤੁਸੀਂ ਸਾਨੂੰ ਮੈਸੇਜ।